ਜਿਸ ਤਰ੍ਹਾਂ ਬਲਾਕ ਸੰਮਤੀ ਦੀਆਂ ਚੋਣਾਂ ਚੱਲ ਰਹੀਆਂ ਨੇ, ਸਾਡੇ ਘਡਾਣੀ ਇਲਾਕੇ ਦੇ ਵਿੱਚੋਂ, ਜੋ ਕਿ ਘਡਾਣੀ ਤੇ ਰਾਣੋ ਪਿੰਡ ਹੈ, ਉਸ ਦੇ ਵਿੱਚੋਂ ਹਰਦੀਪ ਕੌਰ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ ਤੇ ਉਹ ਆਪਣੀ ਚੋਣਾਂ ਦਾ ਜੱਥਾ ਲੈ ਕੇ ਡੋਰ ਟੂ ਡੋਰ ਘੁੰਮ ਰਹੇ ਨੇ। ਅੱਜ ਹੁਣ ਉਹਨਾਂ ਨਾਲ ਗੱਲਬਾਤ ਕਰੀਏ ਕਿ ਉਹ ਕਿਸ ਮੁੱਦੇ ਤੇ ਚੋਣ ਲੜ ਰਹੇ ਨੇ ਤੇ ਉਹਨਾਂ ਦਾ ਮੇਨ ਜਿਹੜਾ ਹੈਗਾ ਚੋਣ ਲੜਨ ਦਾ ਕੀ ਕਾਰਨ ਹੈ?
ਮੇਨ ਕਾਰਨ ਬਸ ਵੀ ਵਿਕਾਸ ਕਰਨਾ ਇਲਾਕੇ ਦਾ।
ਜੀ।
ਹਾਂਜੀ, ਤੇ ਜੋ ਵਾਅਦੇ ਕਰਾਂਗੇ, ਕਾਂਗਰਸ ਪਾਰਟੀ ਕਰੂਗੀ, ਉਹ ਪੂਰੇ ਕਰਾਂਗੇ।
ਹਾਂਜੀ।
ਹੈ ਨਾ? ਤੇ ਬਾਕੀ ਬਸ ਹੋਰ ਆਪਾਂ ਵਿਕਾਸ ਤੇ ਹੀ ਧਿਆਨ ਦੇਣਾ ਹੈ।
ਤੇ ਤੁਹਾਡਾ ਪਰਿਵਾਰ ਪਹਿਲਾਂ ਵੀ ਸਿਆਸਤ ਦੇ ਵਿੱਚ ਹੈਗਾ ਜੀ?
ਹਾਂਜੀ, ਪਹਿਲਾਂ ਵੀ ਹੈ ਜੀ, 15 ਸਾਲ ਤੋਂ ਮੇਰਾ ਪਰਿਵਾਰ ਸਿਆਸਤ ਦੇ ਵਿੱਚ ਆ, ਮਤਲਬ ਪਿੰਡ ਨਗਰ ਦੀ ਸੇਵਾ ਕਰ ਰਹੇ ਹਾਂ ਅਸੀਂ।
ਹਾਂਜੀ।
ਹਾਂਜੀ।
ਜਿਹੜੀ ਸਰਕਾਰ ਹੈ, ਜਿਹੜੀ ਹੁਣ ਮੌਜੂਦਾ ਸਰਕਾਰ ਹੈ, ਉਹਦੇ ਕੋਈ ਵਾਅਦੇ ਜਿਹਦੇ ਨਾ ਪੂਰੇ ਹੋਏ ਹੋਣ, ਉਹਨਾਂ ਬਾਰੇ ਤੁਸੀਂ ਕੋਈ ਗੱਲ ਕਰਨਾ ਚਾਹੁੰਦੇ ਹੋ?
ਉਹਨਾਂ ਦੇ ਜਿਵੇਂ ਕਹਿ ਦੋ ਵੀ ਆਪਣੀ ਔਰਤਾਂ ਨੂੰ ਕਿਹਾ ਸੀ ਹਜ਼ਾਰ ਹਜ਼ਾਰ ਰੁਪਈਆ ਦੇਣ ਨੂੰ, ਉਹ ਅਜੇ ਉਹਨਾਂ ਨੇ ਪੂਰਾ ਨਹੀਂ ਕੀਤਾ।
ਜੀ।
ਪਰ ਜੇ ਹੁਣ ਕਾਂਗਰਸ ਪਾਰਟੀ ਮਤਲਬ ਇਹ ਕਰੂਗੀ ਵਾਅਦਾ, ਤਾਂ ਉਹ ਜ਼ਰੂਰ ਪੂਰਾ ਕਰੂਗੀ।
ਹਾਂਜੀ।
ਹਾਂਜੀ, ਬਾਕੀ ਹੁਣ ਸੜਕਾਂ ਵਗੈਰਾ ਦਾ ਬਹੁਤ ਬੁਰਾ ਹਾਲ ਆ, ਉਹ ਤੇ ਵੀ ਇਲਾਕੇ ਦੀਆਂ ਤੇ ਧਿਆਨ ਦਿੱਤਾ ਜਾਊਗਾ ਜੀ।
ਠੀਕ ਹੈ।
ਹਾਂਜੀ।
ਤੇ ਬਾਕੀ ਜੋ ਕੋਈ ਰੇਤੇ ਦੀ ਕੀਮਤ ਦੇ ਬਾਰੇ ਤੁਸੀਂ ਕੁਝ ਕਹਿਣਾ ਚਾਹੇਂਗੇ ਹੋ?
ਰੇਤੇ ਦੀ ਕੀਮਤ ਜਿਵੇਂ ਕਹਿ ਦੋ ਵੀ ਰੇਤਾ ਬਹੁਤ ਮਹਿੰਗਾ ਹੋ ਚੁੱਕਿਆ, ਆਮ ਲੋਕਾਂ ਦੀ ਪਹੁੰਚ ਤੋਂ ਦੂਰ ਆ।
ਹਾਂਜੀ।
ਤੇ ਵੀ ਜੇ ਹੁਣ ਸਾਡੀ ਪਾਰਟੀ ਆਊਗੀ ਤਾਂ ਅਸੀਂ ਲੋਕਾਂ ਦੀ ਪਹੁੰਚ ਦੇ ਵਿੱਚ ਕਰਾਂਗੇ ਉਹ ਰੇਤੇ ਦਾ ਹਿਸਾਬ ਕਿਤਾਬ।
ਜਿਸ ਤਰੀਕੇ ਨਾਲ ਮੋਟਰਾਂ ਦੇ ਉੱਤੇ ਚੋਰੀ ਬਹੁਤ ਹੋ ਰਹੀ ਹੈ, ਤਾਰਾਂ ਦੀ ਚੋਰੀ ਹੋ ਰਹੀ ਹੈ, ਤੇ ਉਸ ਦੇ ਬਾਰੇ ਪੁਲਿਸ ਆਪਣੇ FIR ਦਰਜ ਵੀ ਨਹੀਂ ਕਰਦੀ, ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ।
ਹਾਂਜੀ।
ਤੇ ਉਸ ਮੁੱਦੇ ਨੂੰ ਵੀ ਤੁਸੀਂ
ਜ਼ਰੂਰ ਚੱਕਾਂਗੇ ਜੀ।
ਹਾਂਜੀ।
ਮਤਲਬ ਜ਼ਰੂਰ ਪਹੁੰਚਦਾ ਕਰਾਂਗੇ ਵੀ ਪੁਲਿਸ ਤੱਕ ਵੀ ਇਹ ਚੀਜ਼ ਜਾਵੇ।
ਹਾਂਜੀ।
ਵੀ ਲੋਕਾਂ ਦੀ ਸੁਣਵਾਈ ਹੋਵੇ ਇਹ ਚੀਜ਼ ਤੇ।
ਜੀ।
ਹਾਂਜੀ, ਹਾਂਜੀ।
ਹੁਣ ਤੁਸੀਂ ਕੋਈ ਆਪਣੇ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੇਂਗੇ ਆਪਣੇ ਵੱਲੋਂ?
ਬਸ ਕਾਂਗਰਸ ਪਾਰਟੀ ਨੂੰ ਜ਼ਰੂਰ ਵੋਟ ਦੇ ਕੇ ਇੱਕ ਵਾਰੀ ਮੌਕਾ ਦੇਵੋ।
ਜੀ।
ਹਾਂਜੀ।
ਤੇ ਮੇਰੇ ਨਾਲ ਨੇ ਬਲਾਕ ਸੰਮਤੀ ਦੇ ਉਮੀਦਵਾਰ ਹਰਦੀਪ ਕੌਰ, ਜਿਨ੍ਹਾਂ ਨੇ ਤੁਹਾਨੂੰ ਆਪਣੇ ਏਜੰਡੇ ਬਾਰੇ ਦੱਸਿਆ। ਬਹੁਤ ਧੰਨਵਾਦ ਤੁਹਾਡਾ Awaaz 7 ਦੇ ਉੱਤੇ, ਤੇ thank you.